24 10 2025 ਨੂੰ ਸਵੇਰ ਦੇ 2:30 ਵਜੇ ਇੱਕ 112 ਤੇ ਕਾਲ ਆਈ ਸੀ ਦਵਿੰਦਰ ਸਿੰਘ son of ਕਾਂਤੀ ਸਿੰਘ ਦੇ ਵੱਲੋਂ ਕਿ ਸਾਡੇ ਕੋਲੋਂ ਚਾਰ ਬੰਦੇ ਆ ਕੇ ਪਿਸਤਲ ਦਿਖਾ ਕੇ ਤੇ ਸਿਰ ਤੇ ਰੌਡ ਮਾਰ ਕੇ ਪੈਸੇ ਖੋ ਕੇ ਲੈ ਕੇ ਗਏ ਆ 112 ਨੇ ਨਾਲ ਦੇ ਨਾਲ ਹੀ ਆਪਣਾ ACP ਪੀਸਤ ਗਗਨਦੀਪ ਜੀ ਤੇ ਐਸਐਚਓ ਮਕਬੂਲਪੁਰਾ ਜਸਜੀਤ ਸਿੰਘ ਜੀ ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਚਾਰ ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ ਉਹ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ ਸੀਪੀ ਸਾਹਿਬ ਦੀ ਨੋਟਿਸ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਸਰ ਗੁਰਪ੍ਰੀਤ ਸਿੰਪਲ ਸਰ ਸਾਹਿਬ ਉਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦੇ ਬੰਦਿਆਂ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ ਪੁਲਿਸ ਅਮਰਸਰ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ ਬਿਕਰਮਜੀਤ ਸਿੰਘ ਅਲਾਈਸ ਬੱਕਾ ਸੁਨੀਲ ਸਿੰਘ ਅਲਾਈਸ ਸ਼ੀਲੂ ਪਰ ਪਰਮ ਸਿੰਘ ਅਲਾਈਸ ਪੰਨੀ ਸਤਨਾਮ ਸਿੰਘ ਅਲਾਈਸ ਹੈਪੀ ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ ਇਹ ਹੈਗੇ ਆ ਅਮਰਸਰ ਰੂਰਲ ਦੇ ਰਹਿਣ ਵਾਲੇ ਚਾਟੀਵੈਂਟ ਪੁਲਿਸ ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਆ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਦੀ ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਜਿਹੜਾ ਬਿਕਰਮਜੀਤ ਸਿੰਘ ਹੈ ਇਦੇ ਤੇ ਇੱਕ ਐਫਆਈਆਰ ਹੈਗੀ ਆ ਜੀ ਸਾਲ 2024 ਦੀ ਤੇ ਜਿਹੜਾ ਸੁਨੀਲ ਸਿੰਘ ਹੈ ਉਤੇ 6 ਗ੍ਰਾਮ ਹੀਰਮਿੰਦੀ ਐਫਆਈਆਰ ਹੈ ਪਹਿਲਾਂ ਪਰਮ ਸਿੰਘ ਤੇ 4 ਐਫਆਈਆਰਸ ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਪਹਿਲੀ ਹੁਣ ਐਫਆਈਆਰ ਹੋਈ ਹੈ ਜੀ ਉਤੇ ਇਸ ਤੋਂ ਪਹਿਲਾਂ ਕੋਈ ਐਫਆਈਆਰ ਨਹੀਂ ਸੀ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ ਜਿਹੜਾ ਸਾਨੂੰ ਨੋਟ ਆਇਆ 35000 ਰੁਪਏ ਦੀ ਨਾਲ ਇਹਨਾਂ ਨੇ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾਕਾਰ ਜਿਹਦੇ ਚ ਦੋਸ਼ੀ ਆਏ ਸਕੇ ਉਹ ਅਸੀਂ ਰਿਕਵਰ ਕਰ ਲਈ ਹੈ ਇੱਕ ਪਿਸਤਲ ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਣ ਵੇਲੇ ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮਿੰਗ ਦਾ ਉਹ ਵੀ ਅਸੀਂ ਰਿਕਵਰ ਕਰ ਲਿਆ ਉਹਦੇ ਨਾਲ ਨਾਲ ਰੌਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35000 ਵਿੱਚੋਂ ਜਿਹੜਾ ਕੈਸ਼ ਹੈ ਅਸੀਂ 12000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ ਹੋਰ ਅਸੀਂ ਪੁੱਛਗਿੱਚ ਕਰ ਰਹੇ ਆਂ ਤੇ ਜਿਵੇਂ ਕੁਝ ਸਾਹਮਣੇ ਆਊਗਾ ਅਸੀਂ ਤੋੜ ਤੱਕ ਪਹੁੰਚਾਵਾਂਗੇ